ਫਿਲਮਾਂ ਦੇ ਖੇਤਰ ਵਿੱਚ ਦੁਨੀਆ ਦੇ ਸਭ ਤੋਂ ਵਕਾਰੀ ਅਵਾਰਡਾਂ ਵਿੱਚ ਨਾਂ ਆਉਂਦਾ ਹੈ ਆਸਕਰ ਅਵਾਰਡ, ਅਤੇ ਹਰ ਸਾਲ ਆਸਕਰ ਅਵਾਰਡ ਵਿੱਚ ਪਹੁੰਚਣ ਵਾਲੀਆਂ ਫਿਲਮਾਂ ਦੀ ਵੀ ਇੱਕ ਵੱਡੀ ਪ੍ਰਾਪਤੀ ਹੁੰਦੀ ਹੈ ਕਿ ਉਹਨਾਂ ਨੇ ਇਸ ਕੌਮਾਂਤਰੀ ਮੰਚ ਤੱਕ ਦਾ ਸਫ਼ਰ ਤੈਅ ਕੀਤਾ। ਇਸ ਸਾਲ ਭਾਰਤ ਦੀ ਤਰਫੋਂ ਜਿਹੜੀ ਫਿਲਮ ਆਸਕਰ ਅਵਾਰਡ ਲਈ ਭੇਜੀ ਗਈ ਹੈ, ਉਹ ਇਸ ਵੇਲੇ ਸੁਰਖੀਆਂ ਵਿੱਚ ਹੈ ਅਤੇ ਨਾਲ ਦੀ ਨਾਲ ਕੁਝ ਵਿਵਾਦ ਵੀ ਇਸ ਫਿਲਮ ਨੂੰ ਲੈ ਕੇ ਛਿੜ ਰਹੇ ਨੇ। ਇਸ ਫਿਲਮ ਬਾਰੇ ਜਾਣਦੇ ਹਾਂ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਅਤੇ ਇਹ ਵੀ ਪਤਾ ਕਰਦੇ ਹਾਂ ਕਿ ਕਿਹੜੀ ਗੱਲੋਂ ਇਹ ਵਿਵਾਦ ਛਿੜ ਰਿਹਾ ਹੈ ਕਿ ਇਸ ਫਿਲਮ ਨੂੰ ਭਾਰਤ ਦੀ ਤਰਫੋਂ ਆਸਕਰ ਅਵਾਰਡ ਲਈ ਭੇਜਣ ਦਾ ਫੈਸਲਾ ਹੋਇਆ। ਫਿਲਮ ਫੈਡਰੇਸ਼ਨ ਆਫ ਇੰਡੀਆ ਨੇ ਇਸ ਸਾਲ ਆਮਿਰ ਖਾਨ ਪ੍ਰੋਡਕਸ਼ਨ ਦੀ KiranRao ਵੱਲੋਂ ਨਿਰਦੇਸ਼ਿਤ ਕੀਤੀ ਗਈ ਫਿਲਮ ਲਾਪਤਾ ਲੇਡੀਜ਼ ਨੂੰ ਭਾਰਤ ਵੱਲੋਂ ਆਸਕਰ ਵਿੱਚ ਭੇਜਣ ਦਾ ਐਲਾਨ ਕੀਤਾ ਗਿਆ ਅਤੇ ਇਸ ਐਲਾਨ ਦੇ ਹੋਣ ਦੇ ਨਾਲ ਹੀ ਵਿਵਾਦ ਵੀ ਸ਼ੁਰੂ ਹੋ ਗਿਆ। ਅਜਿਹਾ ਕਿਹਾ ਜਾ ਰਿਹਾ ਹੈ ਕਿ ਪਾਇਲ ਕਪਾਡੀਆ ਦੀ film All We Imagine as Light ਇਸ ਤੋਂ ਜ਼ਿਆਦਾ ਬਿਹਤਰ ਹੁੰਦੀ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਭਾਰਤ ਵਿੱਚ ਬਣੀਆਂ ਵੱਖੋ-ਵੱਖ ਉਨੱਤੀ ਫਿਲਮਾਂ ਦੇ ਨਾਵਾਂ ਉੱਤੇ ਵਿਚਾਰ ਕੀਤਾ ਗਿਆ, ਭਾਵ ਕਿ ਆਸਕਰ ਵਿੱਚ ਭੇਜਣ ਲਈ ਕੁੱਲ ਉਨੱਤੀ ਫਿਲਮਾਂ ਦੇ ਨਾਵਾਂ ਉੱਤੇ ਚਰਚਾ ਹੋਈ। ਇਹਨਾਂ ਵਿੱਚ ਕਲਕੀ ਅਠਾਈ ਸੌ ਅਠਾਨਵੇਂ A D, Animal, Chandu Champion, Sam Bahadur, Kate Took Lucky, Article ਤਿੰਨ ਸੌ ਸੱਤਰ ਵੀ ਵਿਚਾਰ ਲਈ ਲਿਆਂਦੀਆਂ ਗਈਆਂ। ਫਿਲਮ ਫੈਡਰੇਸ਼ਨ ਦੀ ਤੇਰਾਂ ਮੈਂਬਰੀ ਕਮੇਟੀ ਨੇ ਆਪਸੀ ਸਹਿਮਤੀ ਨਾਲ KiranRao ਦੀ ਫਿਲਮ ਲਾਪਤਾ ਲੇਡੀਜ਼ ਨੂੰ ਆਸਕਰ ਅਵਾਰਡ ਵਿੱਚ ਭੇਜਣ ਦੀ ਸਿਫਾਰਿਸ਼ ਕੀਤੀ। ਇਹ ਫਿਲਮ ਪਿਛਲੇ ਸਾਲ ਟੋਰਾਂਟੋ ਇੰਟਰਨੈਸ਼ਨਲ ਫਿਲਮ ਫੈਸਟੀਵਲ ਵਿੱਚ ਵੀ ਵਿਖਾਈ ਗਈ ਸੀ। ਹਾਲਾਂਕਿ ਭਾਰਤੀ ਦਰਸ਼ਕਾਂ ਲਈ ਇਹ ਫਿਲਮ ਇਸ ਸਾਲ ਪਹਿਲੀ ਮਾਰਚ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਈ ਸੀ। ਉਸ ਤੋਂ ਅੱਠ ਹਫ਼ਤੇ ਬਾਅਦ ਇਹ film O T T platform Netflix ਉੱਤੇ ਵੀ ਆ ਗਈ ਸੀ। ਅਜਿਹਾ ਵੀ ਸੁਣਿਆ ਗਿਆ ਸੀ ਕਿ ਨੈਟਫਲਿਕਸ ਉੱਤੇ ਇਹ ਸਭ ਤੋਂ ਜ਼ਿਆਦਾ ਵੇਖੀ ਗਈ ਫਿਲਮ ਬਣ ਗਈ ਸੀ। ਭਾਰਤ ਦੀ ਲਾਪਤਾ ਲੇਡੀਜ਼ ਦੇ ਨਾਲ-ਨਾਲ ਪੰਜਾਹ ਤੋਂ ਬਵੰਜਾ ਦੇਸ਼ਾਂ ਦੀਆਂ ਫਿਲਮਾਂ ਇਸ ਵਰਗ ਵਿੱਚ ਭੇਜੀਆਂ ਗਈਆਂ ਨੇ। ਜਿਵੇਂ ਕਿ ਇਸ ਫਿਲਮ ਦੇ ਨਾਂ ਤੋਂ ਹੀ ਸਪਸ਼ਟ ਹੋ ਜਾਂਦਾ ਹੈ ਕਿ ਇਹ ਫਿਲਮ ਲਾਪਤਾ ਜ਼ਿੰਦਗੀ ਜਿਉ ਰਹੀਆਂ ਔਰਤਾਂ ਦੇ ਕਿਰਦਾਰ ਜ਼ਰੀਏ ਵਿਕਾਸ ਅਤੇ ਵਿਕਸਿਤ ਭਾਰਤ ਦਾ ਦਮ ਭਰਨ ਵਾਲੀ ਸਿਆਸਤ ਦੀ ਅਸਲੀਅਤ ਬਾਰੇ ਵੀ ਬਿਆਨ ਕਰਦੀ ਹੈ। ਫਿਲਮ ਦੀ ਮੂਲ ਕਹਾਣੀ ਦੇ ਨਾਲ ਟਿੱਪਣੀਆਂ, ਦ੍ਰਿਸ਼ਾਂ ਦੇ ਵਰਤਮਾਨ ਸਮੇਂ ਵਿੱਚ ਮੌਜੂਦ ਅਨੇਕ ਸਮਾਜਿਕ ਕਮਜ਼ੋਰੀਆਂ ਵੀ ਪ੍ਰਗਟ ਹੋਈਆਂ ਨੇ।
ਲੰਮੇ ਬਾਅਦ ਕਿਸੇ ਫਿਲਮ ਵਿੱਚ ਪਿੰਡ ਵਿਖਾਈ ਦਿੱਤਾ ਹੈ ਅਤੇ ਖੇਤ ਅਤੇ ਪਿੰਡ ਦੀਆਂ ਫਿਰਨੀਆਂ ਦੇ ਨਾਲ-ਨਾਲ ਰੋਜ਼ਾਨਾ ਪੇਂਡੂ ਜ਼ਿੰਦਗੀ ਦੇ ਦ੍ਰਿਸ਼ ਵੀ ਇਸ ਫਿਲਮ ਜ਼ਰੀਏ ਵਿਖਾਏ ਗਏ ਨੇ। ਇਸ ਫਿਲਮ ਰਾਹੀਂ ਸ਼ਹਿਰੀ ਦਰਸ਼ਕਾਂ ਨੂੰ ਪਤਾ ਲੱਗਦਾ ਹੈ ਕਿ ਭਾਰਤੀ ਪਿੰਡਾਂ ਦੇ ਦ੍ਰਿਸ਼ ਕਿਹੋ ਜਿਹੇ ਹੁੰਦੇ ਨੇ। ਹੁਣ ਗੱਲ ਜੇਕਰ ਇਸ ਫਿਲਮ ਨੂੰ ਆਸਕਰ ਵਿੱਚ ਭੇਜੇ ਜਾਣ ਸੰਬੰਧੀ ਉੱਠ ਰਹੇ ਸਵਾਲਾਂ ਦੀ ਹੋਵੇ ਤਾਂ ਇੱਕ ਸਵਾਲ ਇਹ ਲਗਾਤਾਰ ਆਉਂਦਾ ਰਿਹਾ ਹੈ ਕਿ ਜਿਹੜੀ ਫਿਲਮ ਨੂੰ ਕੌਮੀ ਪੁਰਸਕਾਰ ਲਈ ਚੁਣਿਆ ਗਿਆ ਹੋਵੇ, ਕੀ ਉਸੇ ਨੂੰ ਆਸਕਰ ਲਈ ਭੇਜਿਆ ਜਾਣਾ ਚਾਹੀਦਾ ਹੈ? ਗੱਲ ਜੇਕਰ ਆਸਕਰ ਵਿੱਚ ਅਗਲੇ ਗੇੜ ਤੱਕ ਪਹੁੰਚਣ ਵਾਲੀਆਂ ਭਾਰਤੀ ਫਿਲਮਾਂ ਦੀ ਹੋਵੇ ਤਾਂ ਸੰਨ ਉੱਨੀ ਸੌ ਸਤਵੰਜਾ ਤੋਂ ਹਰ ਸਾਲ ਇੱਕ ਭਾਰਤੀ ਫਿਲਮ ਇਸ ਵਰਗ ਵਿੱਚ ਭੇਜੀ ਜਾਂਦੀ ਰਹੀ ਹੈ, ਪਰ ਸਿਰਫ ਮਦਰ ਇੰਡੀਆ ਉੱਨੀ ਸੌ ਸਤਵੰਜਾ, ਸਲਾਮ ਬੰਬੇ ਉੱਨੀ ਸੌ ਅਠਾਸੀ ਅਤੇ ਲਗਾਨ ਦੋ ਹਜ਼ਾਰ ਇੱਕ ਹੀ ਅਜਿਹੀਆਂ ਫਿਲਮਾਂ ਨੇ ਜੋ ਨਾਮਜ਼ਦਗੀ ਦੇ ਗੇੜ ਤੱਕ ਪਹੁੰਚੀਆਂ। ਹੁਣ ਸਵਾਲਾਂ ਅਤੇ ਵਿਵਾਦਾਂ ਦਰਮਿਆਨ ਲਾਪਤਾ ਲੇਡੀਜ਼ ਨਾਂ ਦੀ ਇਹ ਫਿਲਮ ਆਸਕਰ ਲਈ ਭੇਜੇ ਜਾਣ ਪੱਖੋਂ ਸਾਹਮਣੇ ਆਈ ਹੈ ਅਤੇ ਹੁਣ ਵੇਖਣਾ ਇਹ ਹੈ ਕਿ ਇਹ ਫਿਲਮ ਅਗਲੇ ਗੇੜ ਤੱਕ ਪਹੁੰਚਦੀ ਹੈ, ਜਿੱਥੋਂ ਤੱਕ ਬਹੁਤ ਘੱਟ ਭਾਰਤੀ ਫਿਲਮਾਂ ਹੁਣ ਤੱਕ ਪਹੁੰਚੀਆਂ ਨੇ। ਪਰ ਇੱਕ ਗੱਲ ਸਪਸ਼ਟ ਹੈ ਕਿ ਇਸ ਫਿਲਮ ਦੇ ਨਾਂ ਦੇ ਨਾਲ ਕਾਫੀ ਸੁਰਖੀਆਂ ਇਨ੍ਹੀਂ ਦਿਨੀਂ ਜੁੜ ਰਹੀਆਂ ਨੇ।